ਸਭਾ ਚੋਣ ਲੜ ਸਕਦੇ ਨੇ। ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ, ਵੱਡੀ ਖਬਰ ਹੈ, congress ਦੀ ਟਿਕਟ ਤੇ ਚੋਣ ਲੜ ਸਕਦੇ ਨੇ bajrang punia। ਸੋ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਬ੍ਰਿਜ ਭੂਸ਼ਣ ਦੇ ਖਿਲਾਫ ਇੱਕ ਵੱਡਾ ਪ੍ਰਦਰਸ਼ਨ ਉਲੀਕਿਆ ਗਿਆ, ਜਿਸ ਦੇ ਵਿੱਚ ਸਾਕਸ਼ੀ ਮਲਿਕ, vinesh phogat, bajrang punia, ਹੋਰ ਰੈਸਲਰ ਜਿਹੜੇ ਨੇ ਉਹਨਾਂ ਦਾ ਸਾਥ ਦੇਣ ਪਹੁੰਚੇ ਸਨ। ਉਸ ਸਮੇਂ ਵੀ ਵੇਖਿਆ ਗਿਆ ਕਿ ਪ੍ਰਿਯੰਕਾ ਗਾਂਧੀ ਜਿਹੜੇ ਨੇ ਉਸ ਰੈਸਲਰਾਂ ਨੂੰ ਮਿਲ ਕੇ ਗਏ ਸਨ ਔਰ ਹਾਲ ਹੀ ਦੇ ਵਿੱਚ ਇਹ ਮੁਲਾਕਾਤ ਹੋਈ ਹੈ। ਤਸਵੀਰ ਸਾਹਮਣੇ ਆ ਗਈ ਹੈ, ਹੇਠਲੇ ਪਾਸੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ vinesh phogat ਔਰ bajrang punia ਦੋਵੇਂ ਸੱਜੇ ਖੱਬੇ rahul gandhi ਦੇ ਖੜੇ ਨੇ। ਤਾਂ ਕੁੱਲ ਮਿਲਾ ਕੇ ਚਰਚਾਵਾਂ ਇਹੀ ਨੇ ਕਿ bajrang punia ਚੋਣ ਲੜ ਸਕਦੇ ਨੇ। ਹਾਲਾਂਕਿ ਪਹਿਲਾਂ ਚਰਚਾਵਾਂ ਇਹ ਸਨ ਕਿ vinesh phogat ਵੀ ਇਸ ਵਾਰ ਚੋਣ ਲੜ ਸਕਦੇ ਨੇ, ਪਰ ਅਜਿਹਾ ਨਹੀਂ ਹੈ। ਤਾਂ bajrang punia ਦੇ ਚੋਣ ਲੜਨ ਦੀਆਂ ਚਰਚਾਵਾਂ ਤੇਜ਼ ਹੋਈਆਂ ਨੇ। ਖਾਸ ਤੌਰ ਤੇ congress ਪਾਰਟੀ ਦੇ ਉਹਨਾਂ ਦੇ ਵੱਲੋਂ ਚੋਣ ਲੜੀ ਜਾ ਸਕਦੀ ਹੈ। ਤਾਂ ਕੁੱਲ ਮਿਲਾ ਕੇ ਪਹਿਲੀ ਤਸਵੀਰ ਸਾਹਮਣੇ ਆ ਗਈ ਹੈ। ਸਭ ਤੋਂ ਪਹਿਲਾਂ news18 punjab ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈ। ਸੱਜੇ ਤੇ ਖੱਬੇ ਖੜੇ ਨੇ rahul gandhi ਦੇ vinesh phogat ਔਰ ਕੁੱਲ ਮਿਲਾ ਕੇ ਸਕਾਰਾਤਮਕਤਾ ਇਸ ਫੋਟੋ ਦੇ ਵਿੱਚ, ਇਸ ਤਸਵੀਰ 'ਚ ਨਜ਼ਰ ਆ ਰਹੀ ਹੈ। ਇਲੈਕਸ਼ਨ ਨੇ, 5 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ। ਹਰਿਆਣਾ ਦੇ ਵਿੱਚ ਇੱਕ ਪਾਸੇ ਸਿਆਸਤ ਮਗੇਗੀ ਤਾਂ ਦੂਜੇ ਪਾਸੇ ਸੁਭਾਵਿਕ ਤੌਰ ਤੇ ਆਪਣਾ ਪੱਖ ਵੀ ਰੱਖਿਆ ਜਾਏਗਾ, ਕਿਉਂਕਿ ਖਿਡਾਰੀਆਂ ਨੇ ਨਾਲ ਕਿਸ ਤਰੀਕੇ ਦੇ ਨਾਲ ਹੁਣ ਤੱਕ ਹੁੰਦਾ ਆਇਆ ਹੈ, ਵਿਹਾਰ ਹੁੰਦਾ ਹੈ ਔਰ ਜਿਹੜੀਆਂ ਸਮੱਸਿਆਵਾਂ ਨੇ ਉਸ ਦਾ ਜ਼ਿਕਰ ਪ੍ਰਦਰਸ਼ਨ ਦੇ ਵਿੱਚ ਜ਼ਰੂਰ ਕੀਤਾ ਗਿਆ। ਸਾਕਸ਼ੀ ਮਲਿਕ ਹੋਣ, vinesh phogat ਹੋਣ, bajrang punia ਹੋਣ ਜਾਂ ਹੋਰ ਜਿਹੜੇ ਸਾਰੇ ਰੈਸਲਰ ਹੋਣ, ਕਿਉਂਕਿ ਇਹ ਇੰਟਰਨੈਸ਼ਨਲ ਲੈਵਲ ਦੇ ਗੋਲਡ ਮੈਡਲਿਸਟ ਨੇ। ਇਸ ਵੱਡੇ ਪੱਧਰ ਤੱਕ ਇਹਨਾਂ ਨੇ ਨਾਮਨਾ ਖੱਟਿਆ ਹੈ, ਕਈ ਕਈ ਸਾਲਾਂ ਦੀ ਇਹਨਾਂ ਦੀ ਮਿਹਨਤ ਹੈ ਔਰ ਹੋਰ ਵੀ ਅੱਗੇ ਵਧਣ ਨੂੰ ਜਿਹੜਾ ਹੈ ਉਹ ਖਿਡਾਰੀਆਂ ਨੂੰ ਪੂਰਾ ਕਹਿੰਦੇ ਨੇ। ਪਰ ਦੂਸਰੇ ਪਾਸੇ ਹੁਣ ਜਦੋਂ ਸਿਆਸਤ ਦੇ ਵਿੱਚ ਐਂਟਰੀ ਹੋ ਰਹੀ ਹੈ, ਆਪਣੇ ਆਪ ਦੇ ਵਿੱਚ ਅਹਿਮ ਹੈ। ਅੱਗੇ ਵਧਦੇ ਹਾਂ, ਉਧਰ ਹਰਿਆਣਾ ਦੇ ਵਿੱਚ congress ਅਤੇ ਆਮ ਆਦਮੀ ਪਾਰਟੀ ਗੱਠਜੋੜ ਦੀ ਹਲਚਲ ਤੇਜ਼ ਹੋਈ ਹੈ। congress ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਸੀਟ ਫਾਰਮੂਲੇ ਤੇ ਚਰਚਾ ਚੱਲ ਰਹੀ ਹੈ, ਗੱਲ ਚੱਲ ਰਹੀ ਹੈ। ਤਾਂ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੱਸਦੀ ਹੈ ਕਿ 10 ਸੀਟਾਂ ਮੰਗ ਰਹੀ ਹੈ, ਜੋ ਸੋਰਸਸ ਜਾਣਕਾਰੀ ਦੇ ਰਹੇ ਨੇ। ਤਾਂ congress ਜਿਹੜੀ ਹੈ ਉਹ ਹਰਿਆਣਾ ਦੇ ਵਿੱਚ 5 ਤੋਂ 7 ਸੀਟਾਂ ਦੇਣ ਨੂੰ ਤਿਆਰ ਹੈ ਆਮ ਆਦਮੀ ਪਾਰਟੀ ਨੂੰ। ਤਾਂ ਗੱਲਬਾਤ ਦੇ ਲਈ congress ਦੇ ਵੱਲੋਂ ਕਮੇਟੀ ਦਾ ਵੀ ਗਠਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ 10 ਸੀਟਾਂ ਲੋਕ ਸਭਾ ਚੋਣਾਂ ਦੀਆਂ ਦੇ ਵਿੱਚ ਜਿਹੜੀਆਂ ਨੇ ਉਹ ਉਹਨਾਂ ਦੇ ਵਿੱਚੋਂ ਸ਼ੇਅਰਿੰਗ ਹੋਈ ਸੀ ਕਿ 9 ਸੀਟਾਂ ਤੇ congress ਅਤੇ ਬਾਕੀ ਜਿਹੜੀ ਇੱਕ ਸੀਟ ਹੈ ਉਸ ਤੇ ਆਮ ਆਦਮੀ ਪਾਰਟੀ ਨੂੰ ਦਿੱਤੀ ਗਈ ਸੀ। ਸੁਸ਼ੀਲ ਗੁਪਤਾ ਉੱਥੋਂ ਲੜੇ ਸਨ, ਪਰ ਜਿਹੜੇ ਨਤੀਜੇ ਨੇ ਉਹ ਜਿਹੜਾ ਹੈ ਉਹ ਸਾਹਮਣੇ ਆਏ ਕਿ 5-5 ਸੀਟਾਂ ਆਈਆਂ ਨੇ ਦੋਵਾਂ ਪਾਰਟੀਆਂ ਨੂੰ, ਯਾਨੀ ਕਿ 5 ਸੀਟਾਂ ਲੈਣ 'ਚ ਕਾਮਯਾਬ ਹੋਈ ਸੀ congress. ਤਾਂ ਦੂਸਰੇ ਪਾਸੇ ਹੁਣ 90 ਸੀਟਾਂ ਦੇ ਵਿੱਚੋਂ 10 ਸੀਟਾਂ ਆਮ ਆਦਮੀ ਪਾਰਟੀ ਮੰਗ ਰਹੀ ਹੈ, ਜਿਸ ਤੇ ਕਿ congress ਕਹਿ ਰਹੀ ਹੈ ਕਿ 5 ਤੋਂ 7 ਸੀਟਾਂ ਦੇਣ ਨੂੰ ਅਸੀਂ ਤਿਆਰ ਹਾਂ, ਜੋ ਸੋਰਸਸ ਜਾਣਕਾਰੀ ਦੇ ਰਹੇ ਨੇ। ਤਾਂ ਦੇਖਣਾ ਹੋਏਗਾ ਕਿੱਥੇ ਜਾ ਕੇ ਗੱਲ ਨਿਬੜਦੀ ਹੋਈ ਨਜ਼ਰ ਆਏਗੀ।
Congress और आम आदमी पार्टी का अलायंस इन हरियाणा?
एक्सप्लोर करते हैं। राहुल जी ने कल वही कहा था कि आप लोग एक्सप्लोर करो कि ये जो दरखास्त करते हैं, जो कुछ करते हैं, वो आपके लिए फ़ायदेमंद है कि नहीं है। फ़ायदेमंद है तो आपको आगे बढ़ाना चाहिए, उससे ज़्यादा कुछ नहीं कहा है।
सर, बाकी पार्टीज के साथ भी अलायंस के ऊपर congress
बाकी पार्टीज के साथ में किसी से नहीं है। हो सकता है ये समाजवादी पार्टी ने के एक रिक्वेस्ट दिया हो और कम्युनिस्ट पार्टी ऑफ इंडिया ने दिया हो।
ਤਾਂ ਦੀਪਕ ਬਾਬਰੀਆ, ਹਰਿਆਣਾ congress ਇੰਚਾਰਜ, ਉਹਨਾਂ ਦਾ ਇਹ ਬਿਆਨ। ਤਾਂ ਕੁੱਲ ਮਿਲਾ ਕੇ ਹੁਣ ਕਹਿ ਸਕਦੇ ਹਾਂ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਆਮ ਆਦਮੀ ਪਾਰਟੀ ਵੱਖਰੇ ਤੌਰ ਤੇ ਆਪਣੀਆਂ ਚੋਣ ਸਭਾਵਾਂ ਕਰਦੀ ਨਜ਼ਰ ਆਉਂਦੀ ਹੈ। ਸੀਐਮ ਭਗਵੰਤ ਮਾਨ ਵੀ ਉੱਥੇ ਜਾ ਕੇ ਲੋਕਾਂ ਨੂੰ ਇਹ ਕਹਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸਰਕਾਰ ਜੋ ਪੰਜਾਬ 'ਚ ਤੇ ਦਿੱਲੀ 'ਚ ਕੰਮ ਕਰਦੀ ਹੈ, ਉਸੇ ਤਰੀਕੇ ਦੇ ਨਾਲ ਹਰਿਆਣਾ ਦੇ ਲੋਕਾਂ ਦਾ ਵੀ ਵਿਕਾਸ ਕੀਤਾ ਜਾਏਗਾ। ਸਿੱਖਿਆ ਦਾ ਜ਼ਿਕਰ ਕਰਦੇ ਨੇ, ਸਿਹਤ ਦਾ ਜ਼ਿਕਰ ਕਰਦੇ ਨੇ, ਹੋਰ ਖੱਜਲ ਖੁਆਰੀਆਂ ਲੋਕਾਂ ਦੀਆਂ ਘਟ ਜਾਣਗੀਆਂ, ਬਿਜਲੀ ਦਾ ਬਿੱਲ, ਇਹ ਸਾਰੇ ਮੁੱਦੇ ਲੈ ਕੇ ਜਾਂਦੇ ਨੇ। ਔਰ ਦੂਜੇ ਪਾਸੇ congress ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ। ਹਾਲਾਂਕਿ ਇੱਕ ਪਾਸੇ congress ਦੇ ਅੰਦਰ ਖਾਤੇ ਗੱਲ ਕੀਤੀ ਜਾਵੇ, ਸੀਟ ਜਿਹੜੀ ਹੈ ਵੰਡ ਨੂੰ ਲੈ ਕੇ, ਆ ਕਹਿ ਲਈਏ ਕਿ ਉਮੀਦਵਾਰੀ ਨੂੰ ਲੈ ਕੇ ਉੱਥੇ ਖਿੱਚੋਤਾਨ ਇੱਕ ਕਿਸਮ ਦੇ ਨਾਲ ਚੱਲਦੀ ਹੈ, ਕਿਉਂਕਿ ਦੋ ਗੁੱਟ ਬਣੇ ਹੋਏ ਨੇ, ਇੱਕ ਵਾਰੀ ਸ਼ੈਲਜਾ ਤੇ ਦੂਸਰੇ ਪਾਸੇ ਹੁੱਡਾ ਗਰੁੱਪ। ਤਾਂ ਹੁਣ ਇੱਕ ਪਾਸੇ ਇਹ ਮਸਲਾ, ਦੂਸਰੇ ਪਾਸੇ ਜੇਕਰ congress ਅਤੇ ਆਮ ਆਦਮੀ ਪਾਰਟੀ ਰਲ ਕੇ ਚੋਣ ਲੱਗਦੇ ਨੇ ਤਾਂ ਕੀ ਰਲ ਕੇ ਚੋਣ ਲੜਦੇ ਨੇ ਤਾਂ ਫਿਰ ਕੀ ਨਤੀਜੇ ਹੋ ਸਕਦੇ ਨੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ਆਮ ਆਦਮੀ ਪਾਰਟੀ 10 ਸੀਟਾਂ ਮੰਗ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਇੱਕ ਸੀਟ ਤੇ ਹੀ ਲੋਕ ਸਭਾ 'ਚ ਚੋਣ ਲੜੀ ਗਈ ਸੀ। ਰੇਸ਼ੋ ਦੇ ਹਿਸਾਬ ਦੇ ਨਾਲ ਗੱਲ ਕੀਤੀ ਜਾਵੇ ਤਾਂ 90 ਦੇ ਵਿੱਚੋਂ 10 ਸੀਟਾਂ, ਉਸ ਹਿਸਾਬ ਦੇ ਨਾਲ ਉਹੀ ਰੇਸ਼ੋ ਬਣਦੀ ਹੈ, ਪਰ 5 ਤੋਂ 7 ਸੀਟਾਂ ਦੇਣ ਨੂੰ ਤਿਆਰ ਹੈ congress ਪਾਰਟੀ। ਦੇਖਣਾ ਹੋਏਗਾ ਕਿ ਕੀ ਫਾਈਨਲ ਜਿਹੜਾ ਹੈ ਉਹ ਤੈਅ ਹੁੰਦਾ ਹੈ। ਅੱਗੇ ਵਧਾਂਗੇ, ਖਬਰ ਫਿਰੋਜ਼ਪੁਰ ਤੋਂ ਹੈ। ਟ੍ਰਿਪਲ ਮਰਡਰ ਮਾਮਲੇ ਦੇ ਵਿੱਚ 9 ਲੋਕ ਨਾਮਜ਼ਦ ਕੀਤੇ ਗਏ ਨੇ। ਆਸ਼ੀਸ਼ ਚੋਪੜਾ ਅਤੇ ਹੈਪੀ ਨਾਂ ਦੇ ਮੁਲਜ਼ਮ ਨੂੰ ਨਾਮਜ਼ਦ ਕੀਤਾ ਗਿਆ ਹੈ। ਦੋਹਾਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਪਰਿਵਾਰ ਦਾ ਇਹ ਕਹਿਣਾ ਹੈ। ਤਾਂ ਆਸ਼ੀਸ਼ ਚੋਪੜਾ ਅਤੇ ਹੈਪੀ ਦੇ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਨੇ। ਤਾਂ ਆਸ਼ੀਸ਼ ਚੋਪੜਾ ਅਤੇ ਹੈਪੀ ਦੇ ਨਾਲ ਦਿਲਦੀਪ ਦੀ ਰੰਜਿਸ਼ ਸੀ ਔਰ ਮ੍ਰਿਤਕ ਦਿਲਦੀਪ ਤੇ ਵੀ ਕਤਲ ਦੇ ਦੋ ਮਾਮਲੇ ਪਰਚੇ ਜਿਹੜੇ ਨੇ ਉਹ ਦਰਜ ਸਨ। ਤਾਂ ਥਾਣਾ ਮਮਦੋਟ ਅਤੇ ਖਰੜ ਦੇ ਵਿੱਚ ਕਤਲ ਦੇ ਪਰਚੇ ਦਰਜ ਸਨ। ਤਾਂ ਕੱਲ ਫਿਰੋਜ਼ਪੁਰ 'ਚ ਸ਼ਰੇਆਮ ਤਿੰਨ ਜਣਿਆਂ ਦਾ ਕਤਲ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਅਜੇ ਤੱਕ ਹਾਲਾਂਕਿ ਕੋਈ ਹੱਥ ਤਾਂ ਨਹੀਂ ਲੱਗਿਆ ਪੁਲਿਸ ਦੇ, ਅਜੇ ਤੱਕ ਇਹ ਹਮਲਾਵਰ ਹੱਥ ਨਹੀਂ ਲੱਗੇ, ਜੋ 6 ਜਣੇ ਦੋ ਬਾਈਕਾਂ ਤੇ ਸਵਾਰ ਹੋ ਕੇ ਆਏ ਸਨ। ਭਰਾ ਭੈਣ ਦਾ ਕਤਲ ਕਰ ਦਿੱਤਾ ਗਿਆ ਸੀ, ਤਿੰਨ ਜਣੇ ਇਸ ਦੇ ਵਿੱਚ ਮਾਰੇ ਗਏ ਸਨ ਔਰ ਹੁਣ ਆਸ਼ੀਸ਼ ਅਤੇ ਹੈਪੀ ਨਾਂ ਦੇ ਸਣੇ ਜਿਹੜੇ ਨੇ ਉਹ 9 ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਤਾਂ ਕੋਈ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ ਹੈ, ਪਰ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਇਹੀ ਹੈ ਕਿ ਦਿਨ ਦਿਹਾੜੇ ਜਿਹੜਾ ਭੀੜ ਭਾੜ ਵਾਲਾ ਇਲਾਕਾ ਹੈ ਉੱਥੇ ਕਿਸ ਤਰੀਕੇ ਸ਼ਰੇਆਮ ਇਹ ਕਤਲ ਕਰ ਦਿੱਤਾ ਜਾਂਦਾ ਹੈ, ਪਰ ਬਾਅਦ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਇਹ ਗੈਂਗ ਵਾਰ ਵੀ ਹੋ ਸਕਦੀ ਹੈ ਔਰ ਆਪਸੀ ਰੰਜਿਸ਼ ਦਾ ਮਾਮਲਾ ਤਾਂ ਸਿੱਧਾ ਹੀ ਜਾਪਦਾ ਹੈ। ਤਾਂ ਕਿਉਂਕਿ ਪੰਜ ਜਣੇ ਗੱਡੀ 'ਚ ਸਵਾਰ ਸਨ, ਜਿਨ੍ਹਾਂ ਨੂੰ ਆ ਕੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਤਿੰਨ ਜਣੇ ਉੱਥੇ ਉਹਨਾਂ ਦੀ ਮੌਤ ਹੁੰਦੀ ਹੈ, ਦੋ ਜਣੇ ਜੇਰੇ ਇਲਾਜ ਨੇ ਔਰ ਇਸ ਦੇ ਵਿੱਚ ਹੁਣ ਲਗਾਤਾਰ ਵੱਡੇ ਅਧਿਕਾਰੀ ਖੁਦ ਉਤਰੇ ਹੋਏ ਨੇ ਇਸ ਮਾਮਲੇ 'ਚ।